ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਜੱਗੇ ਕੋਲੇ ਪਹੁੰਚੇ ਪਿੰਡ ਢਿੱਲਵਾਂ ਵਾਲਾ ਜੀ। ਤਿੰਨ ਤੁਹਾਨੂੰ ਪਾਲਕ ਕੱਟੀਆਂ ਦਿਖਾ ਦਿਆਂਗੇ, ਇੱਕ ਤੁਹਾਨੂੰ ਨੀਲੀ ਰਾਵੀ ਚ ਪੈਂਦੀ ਦਿਖਾ ਦਿਆਂਗੇ ਜੀ, ਤੇ ਦੋ ਤੁਹਾਨੂੰ ਮੋਹਰਾ ਹੀ ਦਿਖਾ ਦਿਆਂਗੇ। ਗੱਲਬਾਤ ਬਾਈ ਨਾਲ ਕਰਾਵਾਂ ਸਾਰੀ ਵੀ ਕੀ ਜਾਣਕਾਰੀ ਹੈ, ਕਿੰਨੀ ਉਮਰ ਹੈ ਇਹਨਾਂ ਦੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੱਗੇ।
ਬਾਈ ਸਤਿ ਸ੍ਰੀ ਅਕਾਲ ਬੂਟੇ।
ਹੋਰ ਕਿਵੇਂ ਜੱਗੇ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਸਤਾਨਵੇਂ ਇੱਕ ਸੌ ਅਠੱਤੀ, ਪਿੰਡ ਆਪਣਾ ਜੀ
ਅਠੱਤੀ ਹਾਂ, ਢਿੱਲਵਾਂ ਬਾਈ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤਹਿਸੀਲ ਤਪਾ ਤੇ ਜ਼ਿਲ੍ਹਾ ਆ ਗਿਆ ਆਪਾਂ ਨੂੰ ਬਰਨਾਲਾ।
ਬਰਨਾਲਾ ਬਾਈ।
ਨੇੜੇ ਵੀਰ?
ਹਾਂ, ਨੇੜੇ ਰਹਿ ਜਾਂਦਾ ਬਾਈ ਤਪਾ ਆਪਾਂ ਨੂੰ ਚਾਰ ਕਿਲੋਮੀਟਰ ਰਹਿ ਜਾਂਦਾ।
ਹੂੰ
ਇੱਧਰ ਪੱਖੋ ਕੈਂਚੀਆਂ ਨਾਲ ਆਪਾਂ ਨੂੰ ਰਹਿ ਜਾਂਦਾ ਪਿੰਡ ਧਵਾਲੀ, ਆਲੀ ਕੇ ਢਿੰਗੜ, ਸੁਖਪੁਰਾ, ਮੌਲੇ ਆਪਣੇ ਨਾਲ ਨਾਲ।
ਹੂੰ ਓਕੇ ਜੀ, ਇਹ ਪਿੰਡ ਆ। ਬਾਕੀ ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ।
ਬਰਨਾਲਾ ਬਾਈ, ਤਪਾ ਬਾਈ।
ਤੇ ਅੱਜ ਫਿਰ ਤਿੰਨ ਪਾਲਕ ਕੱਟੀਆਂ,
ਕੱਟੀਆਂ ਬਾਈ, ਪੂਰੇ ਕੋਕੇ ਪੀਸ ਜਮਾ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਚ ਕੱਟੀ ਦੇਖੀ ਜਾਂਦੇ ਆ ਜੀ, ਹੋਰ ਸਾਰੀਆਂ ਨਿਸ਼ਾਨੀਆਂ ਮੁੱਛ ਬੱਗੀ, ਟੇਢਾ ਕੱਟ, ਕੱਲੇ ਮੂਹਰਲੇ ਪੈਰਾਂ ਤੇ ਥੱਲੜੇ
ਹਾਂ ਬਾਈ, ਗੁਲਾਬੀ ਜੀ ਬਾਈ ਜਮਾ ਸਾਰੇ ਪ੍ਰੋਪਰ ਓਕੇ ਮਾਰਕਿੰਗ, ਟੇਢੇ ਕੱਟ ਲਏ ਪੈਰਾਂ ਦੇ ਥੋੜੇ ਮੂਹਰਲਿਆਂ ਦੇ ਬਾਈ, ਹੈ ਤਾਂ ਹੈਗਾ ਥੱਲੜਲੇ ਪਾਸੇ ਆ
ਥੱਲੜੇ ਪਾਏ ਤਾਂ ਹੈਗੇ ਆ। ਹੂੰ ਤੇ ਅੱਖਾਂ ਉੱਖ ਮਣਕਣੀ, ਸਿੰਗ ਜਮਾ ਯਾਰ ਹਨਾ, ਕੋਕੇ ਵਰਗਾ।
ਜਮਾ ਐਨ ਜਮਾ ਰਿੰਗ ਸਿੰਘ ਆ ਬਾਈ।
ਲਿਆਓ ਜਿਹੜਾ ਤੋਰਾ ਕਰਾ ਲਿਆਓ ਜੀ।
ਤੇ ਬੂਟੇ ਥਣ ਥੁਣ ਬਾਈ ਦਿਖਾ ਦੇ, ਬਹੁਤ ਚੰਗਾ, ਕਿਆ ਬਾਤਾਂ ਹੀ ਆ, ਥਣ ਵੀ ਕੱਟੀ ਦੇ ਲੱਗਿਆ ਵਾ।
ਹੂੰ ਥਾਣ ਥੁਣ ਫਿਰ ਪੂਰੇ ਨਿਰਖ ਪਰਖ ਕੇ ਲਏ ਵੇ।
ਦੇਖ ਦੇਖ ਬਾਈ ਜਮਾ ਯਾਰ ਝੋਲੀ ਦਾ ਯਾਰ ਲੇਖਾ ਯਾਰ ਕੋਈ ਦੇਖ,
ਹੂੰ ਮੈਂ ਕਹਿੰਦਾ ਯਾਰ ਹਨਾ ਜਮਾ ਝੋਲੀ ਜਿਵੇਂ ਅੱਜ ਹਨਾ। ਹੂੰ ਤੋਰੋ ਜੀ ਇਹਨੂੰ, ਮਾੜੀ ਤੋਰਾ ਤਾਰਾ ਕਰਾ ਦਈਏ ਚੈੱਕ। ਚੰਗੀ ਆ ਗਈ ਜੀ। ਬਾਕੀ ਦਾ ਸਮਾਈ ਸਮੂਈ ਜਦੋਂ ਹੋਈ ਕੱਟੀ ਨੇ ਇੱਕ ਨੰਬਰ ਬਣ ਜਾਣਾ ਹਨਾ।
ਬਹੁਤ ਚੰਗੀ ਕੱਟੀ ਆ ਬਾਈ ਪਾਲਣ ਨੂੰ।
ਓਕੇ ਜੀ, ਆਹ ਦੇਖੋ ਜੀ, ਪਾਲਣ ਨੂੰ ਕੱਟੀ ਚੰਗੀ ਬਣਨੀ ਆ। ਕਿਸੇ ਦਿਨ ਨੂੰ ਕੱਟੀ ਨੇ ਨਾ ਚੰਗੀ ਨਿਖਰ ਕੇ ਆਉਣਾ ਹਨਾ।
ਹਾਂ ਹਾਂ ਬਾਈ, ਬਹੁਤ ਨਿਖਰੂ ਕੱਟੀ, ਕੱਟੀ ਦੀ ਕੁਆਲਿਟੀ ਬਹੁਤ ਚੰਗੀ ਆ, ਪਿੱਠ ਪੁੜੇ ਦੀ, ਸਿੰਗਾਂ ਸੁੰਗਾਂ ਦੀ, ਤੇ ਜੀਭ ਵੀ ਗੁਲਾਬੀ ਆ ਬਾਈ, ਟੇਢੀ ਧਾਰੀ ਵਾਲੀ ਕੱਟੀ ਆ, ਬਹੁਤ ਚੰਗੀ ਕੱਟੀ ਆ।
ਓਕੇ ਜੀ, ਆਹ ਦੇਖੋ। ਹੂੰ ਤੇ ਮੁੱਛ ਬੱਗੀ ਹਨਾ, ਜੀਭ ਗੁਲਾਬੀ ਦੇਖ ਲਿਆ। ਬਾਕੀ ਟੇਢੇ ਕੱਟ ਵਾਲੀ ਆ ਗਈ ਜੀ, ਨੀਲੀ ਰਾਵੀ ਜਮਾ। ਤੇ ਥੱਲੜੇ ਪਾਸੇ ਨਿਸ਼ਾਨੀਆਂ ਜ਼ਰੂਰ ਮੂਹਰਲੇ ਪੈਰਾਂ 'ਚ ਹੈਗੀਆਂ, ਹੋਰ ਕੋਈ ਘਾਟ ਨਹੀਂ। ਤੇ ਕਿੰਨੇ ਕ ਪੈਸੇ ਆ ਬਾਈ ਜੱਗੇ ਦੇ?
ਬੂਟੇ ਦਾ ਮੁੱਲ ਸਤਾਈ ਆ ਬਾਈ, ਕੋਈ ਗੱਲ ਨਹੀਂ, ਮਾਨ ਤਾਨ ਆਪਾਂ ਕਰਾਂਗੇ ਬਾਈ।
ਮਾਨਤਾਨ ਸਤਾਈ ਹਜ਼ਾਰ ਤੇ ਤੁਹਾਡਾ ਮਾਨਤਾਨ ਹੋਣਾ। ਚੰਗੀ ਕੱਟੀ ਆ ਗਈ ਜੀ। ਬਾਕੀ ਦਾ ਬੱਚਾ ਪ੍ਰੋਪਰ ਮਾਰਕਿਆਂ ਵਾਲਾ ਹੀ ਆ।
ਜਮਾ ਬਾਈ ਖੀਰੀਆਂ ਤਿੰਨਾਂ ਦੇ ਤਿੰਨ ਤਿੰਨ ਥਾਣਾ
ਤੇ ਹੁਣ ਆਪਾਂ ਦੋ ਨੰਬਰ ਕੱਟੀ, ਵੱਡੀ ਕੱਟੀ ਦੇਖੀ ਜਾਂਦੇ।
ਬਾਈ, ਬਹੁਤ ਚੰਗੀ ਬੱਚਾ ਬਾਈ ਇਹ ਵੀ ਹਰਿਆਣੇ ਵਾਲੀ ਮੈਂ ਇਹਦੀ ਕੱਟੀ ਆ ਬਾਈ, ਹਰਿਆਣੇ ਚੋਂ ਆਈ ਸੀ ਮੈਂ।
ਓਕੇ, ਇਹਦੀ ਬਾਈ ਦਿਖਾਓ ਇਹਦੇ ਵੀ ਥਣ।
ਦਿਖਾ ਦੇ ਪਿੱਠ ਪੁੜਾ ਦੇ ਥਣ ਥੁਣ ਬਾਈ ਦੇ, ਤੇ ਬਾਈ ਠੰਡੀ ਦੇਖ ਆ, ਪੂਸ ਤੇ ਗਿਣਵੇਂ ਚਾਰ ਵਾਲੀ ਆ ਚੱਟੇ ਬਾਈ।
ਮੈਂ ਕਹਿੰਦਾ ਝੋਲ ਝਾਲ ਹਨਾ ਹੁਣੇ ਬਣੀ ਜਾਂਦੀ ਆ। ਹੂੰ ਠੰਡੀ ਜਾਤ ਹੁੰਦੀ। ਲਿਆਓ। ਬਰੀਡ ਬਹੁਤ ਜ਼ਿਆਦਾ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ।
ਫੇਸ ਫੂਸ ਦੇਖ ਕਿੰਨਾ ਲੰਮਾ ਮੂੰਹ ਆ ਕੱਟੀ ਦਾ ਦੇਖ।
ਹੂੰ ਆਹ ਦੇਖੋ ਜੀ, ਚੰਗੀ ਕੁਆਲਿਟੀ ਆ ਗਈ ਜੀ। ਬਾਕੀ ਦੀ ਗੱਲ ਯਾਰ ਜੇ ਆਪਾਂ ਗੱਲ ਕਰ ਲਈਏ ਹਨਾ, ਪਿੱਠ ਪੁੜਾ ਜਿਹੜਾ ਇਹਦਾ
ਹਾਂ ਬਾਈ, ਕੱਟੀ 'ਚ ਕੋਈ ਘਾਟ ਨਹੀਂ, ਬਾਕੀ ਬੰਦੇ ਦੇ ਸੁਭਾਈ ਨੇ ਕੰਮ ਕਰਨਾ ਹਨਾ ਸਾਰਾ।
ਹੂੰ ਸਮਾਈ ਨੇ ਤੇ ਅਕਲ ਆਪਦੀ ਦੇਖ ਕੇ ਲੈਣੀ ਆ ਕੱਟੀ, ਜਿਹਨੇ ਵੀ ਆਪਦੀ ਭੈਣ ਭਰਾ ਨੇ ਖਰੀਦਣੀ ਆ।
ਹਾਂ, ਪਰ ਜਿਹਨੇ ਪਾਲਣੀ ਆ ਬਾਈ ਕੱਟੀ ਦਾ ਅੰਤ ਕੋਈ ਨਹੀਂਗਾ
ਲੈ ਚਲੋ ਅੰਦਰ ਨੂੰ ਲੈ ਚਲੋ। ਹੂੰ ਫੇਸ ਦੀ ਕੁਆਲਿਟੀ ਇੱਕ ਨੰਬਰ। ਬਾਕੀ ਬਲੈਕ ਆ ਗਈ ਸਾਰੀ ਤੇ ਜਾਨ ਜਿੰਦ ਵਾਲੀ ਆ ਗਈ।
ਜਮਾ ਬਾਈ।
ਉਵੇਂ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਟੁੱਟੀ ਮਰੀ ਜੀ ਹੋਵੇ।
ਤਿੰਨੇ ਕੱਟੀਆਂ ਤੁਹਾਨੂੰ ਪ੍ਰੋਪਰ ਚੈੱਕ ਕਰਾਵਾਂਗੇ ਜੀ। ਝੋਲੀ ਝੋਲੀ ਦੇ ਇੱਕ ਨੰਬਰ, ਪਿੱਠ ਪੁੜਾ ਪੂਰਾ ਚੱਕਵਾਂ ਜੀ। ਆਹ ਦੇਖੋ ਜੱਗੇ, ਇਹਦੇ ਕਿੰਨੇ ਪੈਸੇ ਬਾਈ?
ਬਾ ਇਹਦਾ ਵੀ ਸਤਾਈ ਹਜ਼ਾਰ ਰੁਪਏ ਲੈ ਲਾਂਗੇ।
ਦੂਜੀ ਕੱਢ ਲਿਓ ਬਾਹਰ ਨੂੰ ਇੱਧਰ। ਸਤਾਈ ਹੋਈ ਇਹਦਾ ਆ ਗਿਆ ਜੀ। ਬਾਕੀ ਦੀ ਗੱਲ ਰੇਟ ਜਿਹੜੇ ਕਰੇ ਗਏ, ਕਰੀ ਗਈ ਡਿਮਾਂਡ ਆ, ਤੁਹਾਡਾ ਮਾਨਤਾਨ ਜ਼ਰੂਰ ਮੌਕੇ ਤੇ ਹੋਊਗਾ ਸੀਗਾ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਹੋਊਗਾ ਮਾਨ।
ਇਹ ਬੱਲੀਆਂ ਚ ਆ ਗਈ ਹੈ ਨਾ ਥੋੜੀ
ਹਾਂ ਬਾਈ, ਇਹ ਥੋੜਾ ਜਿਹਾ ਬੱਲਾ ਹੈਗਾ।
ਕੱਟੀ, ਇਹ ਵੀ ਯਾਰ ਮਾਰ ਕੇ ਬਹੁਤ ਵਧੀਆ ਨੇ ਹਨਾ,
ਕੱਟੀ ਇਹ ਵੀ ਬਹੁਤ ਚੰਗੀ ਆ ਬਾਈ, ਲੋਈ ਲਾਈ ਕੱਟੀ ਦੀ ਬਹੁਤ ਚੰਗੀ ਆ। ਬਾਕੀ ਬੇਲ ਬੂਲ ਕੱਟੀ ਦੀ, ਕੱਦ ਕੁੱਦ ਬਹੁਤ ਆ ਕੱਟੀ ਦਾ ਇਹਦਾ ਵੀ।
ਬਹੁਤ ਹੀ ਚੰਗੀ ਕੱਟੀ ਆ। ਹਾਂ, ਹੂੰ ਮਜਬੂਰੀ ਕਾਰਨ ਵੇਚ ਦਿੰਦੇ ਹਨਾ ਇਹ ਕੱਟੀਆਂ ਲੋਕ।
ਹਾਂ ਬਾਈ, ਵੇਚ ਦਿੰਦੇ ਆ ਡੇਅਰੀਆਂ ਡੋਰੀਆਂ
ਝੋਲੀ ਝਾਲੀ ਯਾਰ ਤੇਰੀਆਂ ਸਾਰੀਆਂ ਪ੍ਰੋਪਰ ਝੋਲੀਆਂ ਹਨਾ।
ਜਮਾ ਬਾਈ। ਤਿੰਨਾਂ ਦੀ ਇਹਦੀ ਝੋਲੀ ਦਿਖਾ ਦੇ, ਦੇਖ ਕਿੰਨੀ ਚੰਗੀ ਆ, ਠੰਡੀ ਦੇਖ ਕੱਟੀ ਕਿੰਨੇ, ਦੇਖ ਕਿੰਨਾ ਚੰਗਾ ਥਣ ਲੱਗਿਆ ਵਾ ਕੱਟੀ ਦੇ ਯਾਰ।
ਹੂੰ ਲੈ ਚਲੋ ਜੀ। ਹੂੰ ਇਹ ਕੱਟੀ ਵੀ ਚੰਗੀ ਨਿਖਰ ਕੇ ਆਉਣੀ ਆ ਹਨਾ।
ਤਿੰਨੇ ਕੱਟੀਆਂ ਪੂਰੀਆਂ ਫੁੱਲ ਨਿਖਰਨ ਵਾਲੀਆਂ ਬਾਈ, ਪੂਰੀਆਂ ਚੰਗੀਆਂ ਕੱਟੀਆਂ ਤਿੰਨੇ, ਸਿੰਗਾਂ ਸੁੰਗਾਂ ਦੀਆਂ ਉੱਪਰੋਂ ਉੱਪਰੋਂ ਕੱਟੀਆਂ ਯਾਰ, ਇੱਕ ਨੰਬਰ ਆ ਜਮਾ।
ਓਕੇ ਜੀ। ਹੂੰ ਜੱਗੇ ਦੇ ਕਿੰਨੇ ਪੈਸੇ ਲਵਾਂਗੇ
ਇਹਦਾ ਆਪਾਂ ਲੈ ਲਾਂਗੇ ਸਾਢੇ ਤੇਈ ਹਜ਼ਾਰ ਰੁਪਏ ਦੇਵਾਂਗੇ ਬਸ ਬਈ, ਇਹ ਕੋਈ ਗੱਲ ਨਹੀਂ।
ਯਾਰ? ਸਿੰਗ ਸੁੰਗ ਦੀ ਹੋਰ ਹਨਾ ਐਰਾ ਵਗੈਰਾ ਸਾਰਾ ਯਾਰ ਟੋਟਲ ਬਹੁਤ ਚੰਗੀ ਕੱਟੀ।
ਬਹੁਤ ਚੰਗੀ ਆ ਬਾਈ, ਪੂਰੀ ਚੰਗੀ ਕੱਟੀ ਆ। ਜਿਹਨੇ ਯਾਰ ਪਾਲਣੀਆਂ ਬਾਈ ਯਾਰ ਬੂਟੇ ਮੰਨ ਲਾ ਵੀ ਡੇਢ ਡੇਢ ਲੱਖ ਦੀਆਂ ਜਿੱਦਣ ਨੂੰ ਹੋਣਗੀਆਂ ਤਿਆਰ, ਡੇਢ ਡੇਢ ਦੀਆਂ ਆਰਾਮ ਨਾਲ।
ਹੂੰ ਜਮਾ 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 ਸਤਾਈ ਕਿੰਨਾ ਵੀਰੇ? ਸਾਢੇ ਤੇਈ, ਸਾਢੇ ਤੇਈ ਹਜ਼ਾਰ ਤੁਹਾਨੂੰ ਮਿਲਣੀ ਆ।
ਸਾਢੇ ਤੇਈ ਹਜ਼ਾਰ ਦਾ।
ਤੇ ਨੰਬਰ ਬਾਈ ਫੇਰ ਬੋਲ ਦਿਓ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪੇ ਦੇ ਪਿੰਡ ਆ ਜੀ ਇਹ। ਧੰਨਵਾਦ।